ਧੰਨ ਗੁਰੂ ਗੋਬਿੰਦ ਰਾਏ ਸਾਹਿਬ ਜੀ ਨੇ ਆਪਣੇ ਪਿਤਾ ਧੰਨ ਗੁਰੂ ਤੇਗ Bahadur Sahib ji ਦਾ ਦਿੱਲੀ ਚਾਂਦਨੀ ਚੌਂਕ ਤੋਂ ਭਾਈ ਜੈਤਾ ਜੀ ਜਦੋਂ ਸੀਸ ਲੈ ਕੇ ਆਏ ਸੀ, ਉਸ ਸੀਸ ਦਾ ਸੰਸਕਾਰ ਇਸੇ ਅਸਥਾਨ ਤੇ ਕੀਤਾ ਸੀ ਜੀ, ਜਿਸ ਨੂੰ Gurudwara Seesganj ਸਾਹਿਬ ਕਿਹਾ ਜਾਂਦਾ ਹੈ। ਤੇ ਇਸੇ ਅਸਥਾਨ ਦੇ ਉੱਤੇ ਆਪ ਜੀ ਦਰਸ਼ਨ ਕਰ ਰਹੇ ਹੋ ਉਸ ਬੇਰੀ ਦੇ, ਜੋ ਅੱਜ ਵੀ ਮੌਜੂਦ ਹੈ, ਜਿਸ ਬੇਰੀ ਨੂੰ ਧੰਨਾ ਸਿੰਘ ਪਟਿਆਲਵੀ ਨੇ ਟੱਬਰ ਪਾਲ ਬੇਰੀ ਵੀ ਕਿਹਾ ਗਿਆ। ਗੁਰੂ ਤੇਗ Bahadur Sahib ji ਦੇ ਸੀਸ ਦੇ ਸੰਸਕਾਰ ਕਰਨ ਤੋਂ ਬਾਅਦ ਗੋਬਿੰਦ ਰਾਏ ਜੀ ਤੇ ਪੂਰੀ ਸੰਗਤਾਂ ਨੇ ਗੁਰੂ ਤੇਗ Bahadur Sahib ji ਦੇ ਜਦੋਂ ਸੀਸ ਦਾ ਸੰਸਕਾਰ ਕੀਤਾ ਗਿਆ ਤਾਂ ਇਸ ਅਕਾਲ ਬੁੰਗੇ ਥੜੇ ਤੇ ਖੜੇ ਹੋ ਕੇ ਸੰਗਤ ਨੂੰ ਸੰਦੇਸ਼ ਜਾਰੀ ਕੀਤੇ, ਭਾਣਾ ਮੰਨਣ ਦਾ ਬਲ ਬਖਸ਼ਿਆ ਅਤੇ ਕਿਹਾ ਵੀ ਸਿੱਖ ਕੌਮ ਲਾਮਬੰਦ ਹੋਵੇ ਤੇ ਇਸ ਜ਼ੁਲਮ ਨੂੰ ਅਸੀਂ ਜੜ ਤੋਂ ਉਖਾੜ ਸਕੀਏ ਜੀ। Gurudwara ਸਾਹਿਬ ਤਿੰਨ ਹਿੱਸਿਆਂ ਦੇ ਵਿੱਚ ਬਣਿਆ ਹੋਇਆ ਜੀ। ਅੰਦਰਲਾ ਜਿਹੜਾ ਆਪ ਜੀ ਦਰਬਾਰ ਸਾਹਿਬ।